ਕਿਹਨੂੰ ਦੁੱਖੜੇ ਸੁਣਾਵਾਂ ਲਈਆਂ ਤੇਰੇ ਨਾਲ ਲਾਵਾਂ, ਕਿਹਨੂੰ ਦੁੱਖੜੇ ਸੁਣਾਵਾਂ ਲਈਆਂ ਤੇਰੇ ਨਾਲ ਲਾਵਾਂ, ਤੂੰ ਕਾ ਜਾ ਕੇ ਬਹਿ ਗਈ ਉਹ ਵਲੈਤ ਹਾਣੀਆਂ ਵੇ ਮੈਂ ਕਰਾਂ ਦੱਸ ਕੀ। ਆ ਜਾਵੇ, ਆ ਜਾਵੇ, ਆ ਜਾਵੇ ਡਰਾਈਵਰਾਂ ਦੁਬਈ ਵਾਲਿਆ ਵੇ ਮੇਰਾ ਲੱਗਦਾ ਨੀ ਜੀ। ਆ ਜਾਵੇ ਡਰਾਈਵਰਾਂ ਕੁਵੈਤ ਵਾਲਿਆ ਵੇ ਮੇਰਾ ਲੱਗਦਾ ਨੀ ਜੀ ਵੇ।
ਲੱਕ ਤੋੜ ਮਹਿੰਗਾਈ ਉੱਤੋਂ ਥੋੜੀ ਆ ਕਮਾਈ, ਲੱਕ ਤੋੜ ਮਹਿੰਗਾਈ ਉੱਤੋਂ ਥੋੜੀ ਆ ਕਮਾਈ, ਲੱਕ ਤੋੜ ਮਹਿੰਗਾਈ ਉੱਤੋਂ ਥੋੜੀ ਆ ਕਮਾਈ। ਪੈਂਦੇ ਇੰਡੀਆ 'ਚ ਮਿਹਨਤਾਂ ਦੇ ਮੁੱਲ ਨਾ, ਪੈਂਦੇ ਇੰਡੀਆ 'ਚ ਮਿਹਨਤਾਂ ਦੇ ਮੁੱਲ ਨਾ, ਪੱਲੇ ਪੈਂਦੀ ਨਾ ਦਵਾਨੀ। ਸਾਡੀ ਇੱਕ ਦੂਜੇ ਕੋਲੋਂ ਦੂਰ ਦੂਰ ਰਹਿ ਕੇ ਜਾਵੇ ਲੰਘਦੀ ਜਵਾਨੀ, ਸਾਡੀ ਇੱਕ ਦੂਜੇ ਕੋਲੋਂ ਦੂਰ ਦੂਰ ਰਹਿ ਕੇ ਜਾਵੇ ਲੰਘਦੀ ਜਵਾਨੀ, ਸਾਡੀ ਇੱਕ ਦੂਜੇ ਕੋਲੋਂ ਦੂਰ ਦੂਰ ਰਹਿ ਕੇ ਜਾਵੇ ਲੰਘਦੀ ਜਵਾਨੀ ਓਏ।
ਚਾਵਾਂ ਨਾਲ ਦਾਜ, ਚਾਵਾਂ ਨਾਲ ਦਾਜ ਚ ਬਣਾਈਆਂ ਜੋ ਰਜਾਈਆਂ ਵੱਢ ਖਾਣ ਪੈਂਦੀਆਂ। ਨੇੜੇ ਹੋ ਕੇ ਤਿਆਰ ਵੇ ਦਰਾਣੀ ਤੇ ਜਠਾਣੀ ਜਾਣੇ ਜਾਣ ਪੈਂਦੀਆਂ। ਨੇੜੇ ਹੋ ਕੇ ਤਿਆਰ ਵੇ ਦਰਾਣੀ ਤੇ ਜਠਾਣੀ ਜਾਣੇ ਜਾਣ ਪੈਂਦੀਆਂ। ਨਾਲੇ ਕਰਨ ਮਖੌਲ ਪੈਣ ਕਾਲਜੇ ਚ ਹੌਲ, ਨਾਲੇ ਕਰਨ ਮਖੌਲ ਪੈਣ ਕਾਲਜੇ ਚ ਹੌਲ, ਕਰਨ ਮਖੌਲ ਪੈਣ ਕਾਲਜੇ ਚ ਹੌਲ। ਥੱਕੀ ਹੰਝੂ ਪੀ ਪੀ ਆ ਜਾਵੇ ਡਰਾਈਵਰਾ, ਆ ਜਾਵੇ ਡਰਾਈਵਰਾ ਕੁਵੈਤ ਵਾਲਿਆ ਵੇ ਮੇਰਾ, ਆ ਜਾਵੇ ਡਰਾਈਵਰਾ ਕੈਨੇਡਾ ਵਾਲਿਆ ਵੇ ਮੇਰਾ ਲੱਗਦਾ ਨੀ ਜੀ ਵੇ।
ਸਊਦੀਓਂ ਦੁਬਈ ਤੇ ਕੁਵੈਤ ਬਹਿਰੀਨ ਕੱਟਾਂ ਲੰਮੇ ਰੂਟ ਨੀ, ਸਿਰੇ ਤੋਂ ਹੀ ਸਿਰੇ ਤੱਕ ਰੋਕਦਾ ਨਾ ਕੋਈ ਲੱਦ ਕੇ ਫਰੂਟ ਨੀ। ਸਰੀ ਤੋਂ ਸਿਆਟਲ ਤੇ ਐਲੇ ਤੋਂ ਟੋਰਾਂਟੋ ਕੱਟਾਂ ਲੰਮੇ ਰੂਟ ਨੀ, ਸਿਰੇ ਤੋਂ ਹੀ ਸਿਰੇ ਤੱਕ ਰੋਕਦਾ ਨਾ ਕੋਈ ਲੱਦ ਕੇ ਫਰੂਟ ਨੀ। ਲਾਉਣੇ 5-7 ਸਾਲ ਤੇ ਕਮਾ ਕੇ ਪੂਰਾ ਮਾਲ, ਲਾਉਣੇ 5-7 ਸਾਲ ਤੇ ਕਮਾ ਕੇ ਪੂਰਾ ਮਾਲ, ਤੂੰ ਵੀ ਬਣ ਜਾ ਸਿਆਣੀ। ਸਾਡੀ ਇੱਕ ਦੂਜੇ ਕੋਲੋਂ ਦੂਰ ਦੂਰ ਰਹਿ ਕੇ ਜਾਵੇ ਲੰਘਦੀ, ਸਾਡੀ ਇੱਕ ਦੂਜੇ ਕੋਲੋਂ ਦੂਰ ਦੂਰ ਰਹਿ ਕੇ ਜਾਵੇ, ਸਾਡੀ ਇੱਕ ਦੂਜੇ ਕੋਲੋਂ ਦੂਰ ਦੂਰ ਰਹਿ ਕੇ ਜਾਵੇ ਲੰਘਦੀ ਜਵਾਨੀ ਓਏ।
ਮਸਾਂ ਮਸਾਂ ਹੋਈਆਂ ਚੰਨਾ ਸੱਧਰਾਂ ਜਵਾਨ, ਕਿਤੇ ਮਰ ਜਾਣ ਨਾ। ਚਾਵਾਂ ਨੂੰ ਪਏ ਸੀ ਮਸਾਂ ਬੂਰ ਮੱਖਣਾ ਵੇ, ਕਿਤੇ ਝੜ ਜਾਣ ਨਾ। ਮਸਾਂ ਮਸਾਂ ਹੋਈਆਂ ਚੰਨਾ ਸੱਧਰਾਂ ਜਵਾਨ, ਕਿਤੇ ਮਰ ਜਾਣ ਨਾ। ਚਾਵਾਂ ਨੂੰ ਪਏ ਸੀ ਮਸਾਂ ਦੂਰ, ਚਾਵਾਂ ਨੂੰ ਪਏ ਸੀ ਮਸਾਂ ਬੂਰ ਮੱਖਣਾ ਵੇ, ਕਿਤੇ ਝੜ ਜਾਣ ਨਾ। ਮੈਨੂੰ ਤੇਰੇ ਤੋਂ ਬਗੈਰ ਲੱਗੇ ਸੁੰਨਾ ਖੰਨਾ ਸ਼ਹਿਰ, ਤੇਰੇ ਤੋਂ ਬਗੈਰ ਲੱਗੇ ਸੁੰਨਾ ਖੰਨਾ ਸ਼ਹਿਰ, ਤੇਰੇ ਤੋਂ ਬਗੈਰ ਲੱਗੇ ਆ ਕੇ ਜ਼ਖਮਾਂ ਨੂੰ ਸੀ। ਆਜਾ ਵੇ ਡਰਾਈਵਰਾ ਕੈਨੇਡਾ ਵਾਲਿਆ ਵੇ ਮੇਰਾ, ਆਜਾ ਵੇ ਡਰਾਈਵਰਾ ਕੈਨੇਡਾ ਵਾਲਿਆ ਵੇ ਮੇਰਾ ਲੱਗਦਾ ਨੀ ਜੀ ਵੇ ਹੋ।
ਛੇਤੀ ਬੈਠਾ ਹੋਊ ਤੇਰਾ ਬਿੱਟੂ ਤੇਰੇ ਕੋਲ ਨਹੀਂ, ਉਹ ਦਿਨ ਦੂਰ ਨਹੀਂ। ਟਿਕਟ ਕਰਾ ਕੇ ਲੈ ਲਈ ਮਾਲਕਾਂ ਤੋਂ, ਛੁੱਟੀ ਹੋ ਗਈ ਮਨਜ਼ੂਰ ਨਹੀਂ। ਛੇਤੀ ਬੈਠਾ ਹੋਊ ਤੇਰਾ ਬਿੱਟੂ ਤੇਰੇ ਕੋਲ ਨਹੀਂ, ਉਹ ਦਿਨ ਦੂਰ ਨਹੀਂ। ਟਿਕਟ ਕਰਾ ਕੇ ਲੈ ਲਈ ਮਾਲਕਾਂ ਤੋਂ, ਛੁੱਟੀ ਹੋ ਗਈ ਮਨਜ਼ੂਰ ਨਹੀਂ। ਟਿਕਟ ਕਰਾ ਕੇ ਲੈ ਲਈ ਮਾਲਕਾਂ ਤੋਂ, ਛੁੱਟੀ ਹੋ ਗਈ ਮਨਜ਼ੂਰ ਨਹੀਂ। ਹੁਣ ਰੱਬ ਰੱਖੇ ਸੁੱਖ, ਸਾਰੇ ਤੋੜ ਦੇਣੇ ਦੁੱਖ। ਹੁਣ ਰੱਬ ਰੱਖੇ ਸੁੱਖ, ਸਾਰੇ ਤੋੜ ਦੇਣੇ ਦੁੱਖ। ਮਨ ਕਰਦਾ ਸ਼ੈਤਾਨੀ ਸਾਡੀ ਇੱਕ ਦੂਜੇ ਕੋਲੋਂ ਦੂਰ ਦੂਰ ਰਹਿ ਕੇ ਜਾਵੇ ਲੰਘਦੀ ਜਵਾਨੀ। ਸਾਡੀ ਇੱਕ ਦੂਜੇ ਕੋਲੋਂ ਦੂਰ ਦੂਰ ਰਹਿ ਕੇ ਜਾਵੇ ਲੰਘਦੀ ਜਵਾਨੀ। ਸਾਡੀ ਇੱਕ ਦੂਜੇ ਕੋਲੋਂ ਦੂਰ ਦੂਰ ਰਹਿ ਕੇ ਜਾਵੇ ਲੰਘਦੀ ਜਵਾਨੀ ਓਏ।